ਬਾਰੀ ਬਾਰੀ ਤੋਂ ਆਇਆ ਦੇਖ ਲੋ ਆ ਬਾਰੀ ਤੋੜ ਕੇ ਬਾਥਰੂਮ ਦੀ ਆ ਬਾਥਰੂਮ ਦੀ ਬਾਰੀ ਤੋੜ ਕੇ ਇਧਰੋਂ ਅੰਦਰੋਂ ਬੰਦਾ ਵੜਿਆ ਵਾ ਮੜ ਕੇ ਤੇ ਅੰਦਰੋਂ ਇਧਰੋਂ ਕਮਰੇ ਚ ਆਇਆ ਪਾਜੀ ਕਿਨਾਂ ਜੀ ਆਪਣਾ ਪਾਜੀ ਗਗਨਦੀਪ ਸਿੰਘ ਆਪਨਾ ਨਾਮ ਕੀ ਮਾਮਲਾ ਕਿ ਇੱਕ ਆਪਣੀ ਜਿਹੜੀ ਚੋਰੀ ਹੋਈ ਆਪਣੀ ਜੜੀ ਭਾਜੀ ਆਪਾਂ ਨਾ ਮਤਲਬ ਮੰਮੀ ਦਾ ਘਰ ਆਣ ਗਏ ਸੀਗੇ ਪੀਜੀਆਈ ਇਹ ਸਿਟੀ ਸਕੈਨ ਕਰਾਣ ਗਏ ਸੀਗੇ ਭਾਜੀ ਪੀਜੀਆਈ ਤੇ ਤੇ ਸਾਰੇ ਗਏ ਸੀਗੇ ਘਰੇ ਕੋਈ ਨਹੀਂ ਸੀਗਾ ਭਾਜੀ ਤੇ ਪਿੱਛੋਂ ਚੋਰ ਆਏ ਆ ਤੇ ਇਧਰੋਂ ਆਏ ਆ ਖਿੜਕੀ ਦੇ ਵਿੱਚੋਂ ਆ ਬਾਥਰੂਮ ਦੀ ਖਿੜਕੀ ਤੋੜ ਕੇ ਤੇ ਤੋੜ ਕੇ ਆਏ ਤੇ ਭਾਜੀ ਸਾਰਾ ਅਲਮਾਰੀ ਤੋੜ ਕੇ ਲੈ ਗਏ ਤੇ ਵਿੱਚ 골ਡ ਪਿਆ ਸੀਗਾ ਭਾਜੀ 3.5 ਤੋਂ 4 ਲੱਖ ਰੁਪਏ ਦਾ 골ਡ ਲੈ ਕੇ ਭਾਜੀ ਤੇ ਬਾਕੀ ਜੋ ਸੀਗਾ ਸਮਾਨ ਕੱਪੜੇ ਕੁੱਪੜੇ ਲੈ ਗਏ ਨਵੇਂ ਸੀਗੇ ਸਾਰੇ ਬੱਚੇ ਦੇ ਕੱਪੜੇ ਸੀਗੇ ਸਾਰੇ A to Z ਸਾਰਾ ਖਲਾਰਾ ਖਲੂਰਾ ਪਾ ਕੇ ਸਾਰਾ ਚੱਲ ਗਿਆ ਬੈੱਡ ਬੂਟ ਸਾਰਾ ਫਲੋਰ ਕੇ ਲੈ ਗਏ ਕੋਈ ਕੈਸ਼ ਵੀ ਸੀਗਾ ਕੋਈ ਆਪਣਾ ਭਾਜੀ ਕੈਸ਼ ਨਹੀਂ ਸੀਗਾ ਆਪਣੇ ਕੋ 골ਡ ਸੀਗਾ 골ਡ ਸੀਗਾ 4 ਲੱਖ ਰੁਪਏ ਦਾ 골ਡ ਸੀਗਾ ਭਾਜੀ ਤੁਸੀਂ ਕਿੰਨੇ ਦਿਨ ਤੋਂ ਗਏ ਘਰੋਂ ਭਾਜੀ ਅਸੀਂ ਸਵੇਰੇ ਗਏ ਆ ਸਵੇਰੇ ਪੂਰੇ 10 ਵਜੇ ਗਏ ਆ ਸਾਡੇ ਨਾਲ ਦੇ ਗਵਾਂਢੀ ਸੀਗੇ ਉਹਨਾਂ ਨੇ ਵੀ ਪਿੰਡ ਜਾਣਾ ਸੀਗਾ ਉਹ ਵੀ ਮਤਲਬ ਨਿਕਲ ਕੇ 1 ਵਜੇ ਦੁਪਹਿਰੇ ਉਸ ਤੋਂ ਬਾਅਦ ਕੁਆਟਰਾਂ 'ਚ ਕੋਈ ਨਹੀਂ ਖਾਲੀ ਸੀਗਾ ਕੁਆਟਰ ਤੇ ਉਹਨਾਂ ਨੇ ਮੌਕਾ ਦੇਖਿਆ ਕਿ ਦੋਨੋਂ ਦੋਨੋਂ ਘਰਾਂ 'ਤੇ ਤਾਲੇ ਲੱਗੇ ਆ ਸੀ 10 ਵਜੇ ਸਵੇਰੇ ਨਿਕਲ ਗਏ ਚੰਡੀ ਗਏ ਤੇ ਅਸੀਂ ਰਾਤੀ 9 ਵਜੇ ਆਏ ਆ ਤੇ ਜਦੋਂ ਸਵੇਰੇ ਮੰਮੀ ਨੇ ਆ ਕੇ ਇੱਧਰਲਾ ਕਮਰਾ ਖੋਲਿਆ ਤੇ ਦੇਖਿਆ ਕਿ ਚੋਰੀ ਹੋਈ ਪਈ ਆ ਸਵੇਰੇ ਮਤਲਬ ਰਾਤੋਂ ਰਾਤ ਪਤਾ ਨਹੀਂ ਲੱਗਾ ਸਾਨੂੰ ਮੋਰਲਾ ਤਾਲਾ ਲੱਗਾ ਹੋਏਗਾ ਪਿੱਛੋਂ ਦੀ ਆ ਕੇ ਉਹ ਬਾਥਰੂਮ ਦੀ ਖਿੜਕੀ ਤੋਂ ਵੜ ਕੇ ਆਏ ਅੰਦਰ ਕਪੋਰਸ ਨੂੰ ਕੰਪਲੇਟ ਕੀਤੀ ਤੁਸੀਂ ਕਪੋਰਸ ਨੂੰ ਭਾਜੀ ਕੰਪਲੀਟ ਕੀਤੀ ਹੈ ਸਵੇਰੇ ਆਏ ਸੀਗੇ ਸਿਟੀ ਥਾਣੇ ਤੋਂ ਭਾਜੀ ਆਪਣੇ ਤੇ ਬਿਆਨ ਲੈ ਕੇ ਗਏ ਆ ਦਰਖਾਸਤ ਲਿਖ ਕੇ ਦਿੱਤੀ ਆ ਉਹਨਾਂ ਨੂੰ ਤੇ ਉਹ ਕਹਿੰਦੇ ਦੇਖਦੇ ਆ ਕੋਈ ਨਾ ਮੁੜ ਕੇ ਮਤਲਬ ਚੱਲ ਗਏ ਫਿਰ ਤੁਸੀਂ ਕਿਸ ਚੀਜ਼ ਚ ਪਾ ਕੇ ਰੱਖਿਆ ਸੀ ਗਹਿਣਾ ਜਿਹੜਾ ਆਪਣਾ ਭਾਜੀ ਗਹਿਣਾ ਆਪਾਂ ਇਹਦੇ ਵਿੱਚ ਨਾ ਇਹਦੇ ਵਿੱਚ ਇਹਦੇ ਵਿੱਚ ਲੋਕ ਕਰਕੇ ਅੰਦਰ ਇਹਨੂੰ ਲੋਕਰ 'ਚ ਲਾ ਕੇ ਤੇ ਇਹਦੇ ਵਿੱਚ ਮਤਲਬ ਅਲਮਾਰੀ ਦੇ ਅੰਦਰ ਲੋਕਰ ਦੇ ਵਿੱਚ ਰੱਖਾਇਗਾ ਆ ਵੀ ਲੋਕ ਤੋੜ ਗਏ ਭਾਈ ਸਾਰਾ ਇਹ ਵੀ ਮੇਨ ਲੋਕ ਤੋੜ ਗਏ ਇਹਦੇ ਵਿੱਚ ਪਾ ਕੇ ਅੰਦਰ ਇਹਨੂੰ ਵੀ ਲੋਕ ਲਗਾਈ ਇਹਦਾ ਵੀ ਲੋਕ ਤੋੜਤਾ ਤੇ ਅੰਦਰ ਉਹ ਵੀ ਲੋਕ ਤੋੜ ਕੇ ਲੈ ਗਏ ਜਾਣਿਆ ਤੋਂ ਇਲਾਵਾ ਹੋਰ ਕੀ ਕੀ ਸੀਗਾ ਜਿਹੜਾ ਚੋਰੀ ਹੋਇਆ ਸੀ ਜਾਣਿਆ ਤੋਂ ਇਲਾਵਾ ਭਾਈ ਆਪਣਾ ਇਹ ਸੀਗਾ ਕੱਪੜੇ ਕੁੱਪੜੇ ਸੀਗੇ ਨਿਆਣੇ ਦੇ ਮੰਮੀ ਦੇ ਨਵੇਂ-ਨਵੇਂ ਸੂਟ ਸੀਗੇ ਸਾਰੇ ਜਿਹੜਾ ਅਨਸਟਿਚਡ ਉਹ ਵੀ ਲੈ ਕੇ ਮੁੜ ਕੇ ਭਾਈ ਦੇਚ ਚ ਮਿਲੀਆਂ ਸੀਗੇ ਥੋੜਾ ਜਿਹਾ ਸਾਮਾਨ ਪਿੱਤਲ ਦਾ ਸਾਮਾਨ ਸੀਗਾ ਉਹ ਵੀ ਸਾਰਾ ਬੈੱਡ ਚੋਂ ਲੈ ਕੇ ਕੱਢ ਕੇ ਸਾਰਾ ਮਤਲਬ ਲੈ ਕੇ ਖਾਲੀ ਕਰ ਦਿੱਤੇ ਕਿੰਨੇ ਕਦਾ ਤੁਹਾਡਾ ਨੁਕਸਾਨ ਹੋ ਗਿਆ ਸਾਰਾ ਟੋਟਲ ਅਨਸਾਨ ਭਾਈ ਟੋਟਲ ਮੰਨ ਕੇ ਚਲੋ 5 ਲੱਖ ਦੇ ਆਸ-ਪਾਸ ਹੋ ਗਿਆ ਸਾਰਾ ਕੋਈ ਤੁਹਾਨੂੰ ਸ਼ੱਕ ਵਗੈਰਾ ਹੈਗੇ ਤੇ ਸ਼ੱਕ ਭਾਈ ਹੈਗਾ ਆਪਾਂ ਨੂੰ ਬੰਦਿਆਂ ਦੇ ਤੇ ਆਪਾਂ ਬੰਦੇ ਵੀ ਦੱਸ ਦਾਂਗੇ ਕਿਹੜੇ ਆ ਭਾਈ ਸਾਨੂੰ ਕਿਉਂਕਿ ਇਹ ਕੰਮ ਹੈਗਾ ਭਾਈ ਭੇਟੀ ਬੰਦੇ ਦਾ ਕਿਉਂਕਿ ਸਾਨੂੰ ਪਤਾ ਹੀ ਕਿੰਨੇ ਕਰਵਾਇਆ ਵਾ ਸਾਨੂੰ ਸਾਰਾ ਪਤਾ ਕਿ ਕੇ ਕੌਣ-ਕੌਣ ਇਹਦੇ ਵਿੱਚ ਨਾਲ ਰਲਿਆ ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਭਾਈ ਇਹਦੇ ਦੋ ਤਿੰਨ ਜਾਣੇ ਨਾਲ ਰਲਿਆ ਜਾਂਦੇ ਤੁਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ ਨਹੀਂ ਪੁਲਿਸ ਨੂੰ ਅਸੀਂ ਭਾਈ ਦੱਸਿਆ ਸੀਗਾ ਉਹ ਕਹਿੰਦੇ ਬਿਨਾਂ ਸਬੂਤ ਤੋਂ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ ਸਾਨੂੰ ਸਬੂਤ ਚਾਹੀਦਾ ਅਸੀਂ ਉਹਨਾਂ ਨੂੰ ਕਹੇਗਾ ਸਾਨੂੰ ਬੰਦੇ ਪਤਾ ਵਾ ਤੁਸੀਂ ਬੰਦਿਆਂ ਨੂੰ ਮਤਲਬ ਪੁੱਛਗਿਛ ਕਰੋ ਕਹਿੰਦੇ ਅਸੀਂ ਇਦਾਂ ਬਿਨਾਂ ਸਬੂਤ ਤੋਂ ਕੋਈ ਪਹਿਲਾਂ ਸੀਸੀਟੀਵੀ ਫੁਟੇਜ ਕਢਵਾਓ ਫਿਰ ਅ ਚੰਦਨੀ ਲੱਗੇ ਉਧਰ ਬਾਵਾ ਫੈਕਟਰੀ ਦੇ ਕੈਮਰੇ ਲੱਗੇ ਆ ਭਾਜੀ ਬਾਹਰ ਇੰਡਸਟਰੀ ਏਰੀਆ ਦੇ ਉਹ ਕਹਿੰਦੇ ਅੱਜ ਐਤਵਾਰ ਕਰਕੇ ਕੈਮਰੇ ਬੰਦ ਆ ਕੱਲ ਅਸੀਂ ਕੈਮਰੇ ਮਤਲਬ ਕਢਵਾ ਕੇ ਤੇ ਤੁਹਾਨੂੰ ਫੁਟੇਜ ਦਿਖਾ ਦਾਂਗੇ ਦੇਖ ਲਿਓ ਜੋ ਵੀ ਦੇਖਣਾ ਹੈ ਕੈਮਰੇ ਕੀ ਮੰਗ ਹੈ ਤੁਹਾਡੀ ਪ੍ਰੋਫੈਸ਼ਨ ਤੋਂ ਪ੍ਰਸ਼ਾਸਨ ਤੋਂ ਭਾਜੀ ਇਹੀ ਮੰਗ ਆ ਸਾਡਾ ਮਤਲਬ ਜੋ ਨੁਕਸਾਨ ਹੋਇਆ ਉਹਦੀ ਪਰਪਾਈ ਕੀਤੀ ਜਾਵੇ ਤੁਹਾਨੂੰ ਵਾਪਸ ਦਿਵਾ ਕੇ ਦਿੱਤਾ ਜਾਵੇ ਜਿਹੜਾ ਵੀ ਸਾਡਾ ਸਾਰਾ ਸਮਾਨ ਨਿਕਲਿਆ ਸਾਰਾ ਸਾਨੂੰ ਵਾਪਸ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਭਾਜੀ ਪਾਨੀ ਅਕਲ ਕੀ ਨਾ ਜੀ ਆਪਣਾ ਮੇਰਾ ਨਾਮ ਜਸਪ੍ਰੀਤ ਸਿੰਘ ਈਐਸਆਈ ਕੁਆਟਰ ਮੈਂ ਕੰਮ ਕਰਦਾ ਕਿੱਥੇ ਰਹਿਣ ਆ ਜੀ ਰਹਿਣ ਵਾਲੇ ਇੱਥੇ ਤੋਂ ਹੀ ਆ ਕੋਆਟੇ ਦੇ ਵਿੱਚ ਨਾ ਹਾਂਜੀ ਇੱਥੇ ਹੀ ਐਸਆਈ ਇਹ ਮਾਮਲਾ ਕਿ ਜਿਹੜਾ ਤੁਸੀਂ ਫੇਰੇ ਰਾਤੀਏ ਤੋਂ ਆਏ ਸੀ ਕਿ ਇੱਥੇ ਸਾਡਾ ਇਹ ਜੀ ਇੱਥੇ ਅਸੀਂ ਜਿਹੇ ਸੀ ਆਪਣੇ ਮਿਸੇ ਦਾ ਇਲਾਜ ਕਰਾਉਣ ਦੇ ਵਕਤੇ ਪੀਜੀਆ ਕੈਂਡੀਗਾਰਡ ਤੇ ਉੱਥੇ ਸਾਡਾ ਟਾਈਮ ਨੂੰ ਲੱਗੇ ਜ਼ਿਆਦਾ ਜਦੋਂ ਅਸੀਂ ਮੌਫ ਸਾਹਿਬ ਤੇ ਦੇਖਿਆ ਸਾਡੇ ਕੁਆਟਰ ਦਾ ਤਾਲਾ ਕੁੱਪਿਆ ਹੋਇਆ ਸੀ ਅੰਦਰ ਖਲਾਰਾ ਸਾਮਾਨ ਸਾਰਾ ਖਿਲਰਿਆ ਪਿਆ ਸੀ ਅਲਮਾਰੀ ਦੀ ਵੀ ਸਾਰੀ ਤੋੜ ਬੰਨ ਕੀਤੀ ਵੀ ਸੀ ਤੇ ਅੰਦਰੋਂ ਸੁਣਨੇ ਦੇ ਸਾਡੇ ਗੈਣੇ ਤੇ ਹੋਰ ਬੱਚਿਆਂ ਦੇ ਅੰਸੀ ਤੇ ਸਿੰਘ ਤੇ ਵੱਡਿਆਂ ਦੇ ਅੰਸੀ ਤੇ ਸਿੰਘ ਸਾਰੇ ਚੋਰਾ ਨੇ ਤੇ ਚੋਰ ਜਿਹੜੇ ਨੇ ਸਾਨੂੰ ਸ਼ੱਕੂ ਵੀ ਚੋਰਾ ਤੇ ਕਿਹ ਕਿਹੜੇ ਬੰਦੇ ਨੇ ਕੰਮ ਕੀਤਾ ਬਾਕੀ ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਦੇ ਕੋਣ ਪੁਲਿਸ ਵਾਲੇ ਕੀ ਕਾਰਵਾਈ ਕਰਦੇ ਨੇ ਕਿੰਨੇ ਦਾ ਨੁਕਸਾਨ ਹੋ ਗਿਆ ਅੰਦਲ ਆਪਣਾ ਆਪਣਾ 5 ਲੱਖ ਰੁਪਏ ਦਾ ਹੋ ਗਿਆ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਮੰਗ ਉਹ ਤੇ ਹੀ ਕਰਦੇ ਆ ਸਾਨੂੰ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਤੁਹਾਨੂੰ ਵਸੂ ਕਰਾਇਆ ਜਾਵੇ ਅਸੀਂ ਬੜੇ ਮੁਸ਼ਕਲ ਨਾਲੇ ਸਮਾਨ ਆਪਣਾ ਜੀ ਮਿਹਨਤ ਕਰਕੇ